ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ। ਦੋਸਤੋ, ਪੰਜਾਬ ਦੀ ਸਿਆਸਤ, ਵੈਸੇ ਤਾਂ ਪੂਰੇ ਦੇਸ਼ ਦੀ ਸਿਆਸਤ ਹੀ ਹਿੱਲੀ ਹੋਈ ਹੈ, ਕਿਸੇ ਦਾ ਕੋਈ ਸਿਰ ਪੈਰ ਨਹੀਂ ਹੈਗਾ। ਆਪਾਂ ਬੈਠੇ ਚੈਨਲ ਤੇ ਗੱਲਬਾਤ ਕਰ ਰਹੇ ਹਾਂ, ਇਹ ਅਸੀਂ ਵਲੌਗ ਨੁਮਾ ਵੀਡੀਓ ਬਣਾ ਰਹੇ ਹਾਂ। ਦੇਖੋ ਕਿ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹ ਪੰਚਾਇਤੀ ਚੋਣਾਂ ਕੀ ਤਿਆਰੀ ਸਰਕਾਰ ਨੇ ਵਿੱਢ ਲਈ ਅੰਦਰ ਖਾਤੇ, ਤੇ ਅੰਦਰ ਖਾਤੇ ਹੀ ਜਿਹੜੀ ਵਾਰਡਬੰਦੀ, ਉਹ ਵਾਰਡਬੰਦੀ ਹੋ ਚੁੱਕੀ ਸੀ ਤੇ ਸਰਕਾਰ ਤਿਆਰ ਸੀ ਕਿ ਜਨਵਰੀ ਤੋਂ ਲੈ ਕੇ ਮਾਰਚ ਦੇ ਵਿਚਕਾਰ ਜਿਹੜੀਆਂ ਚੋਣਾਂ ਨੇ, ਇਹ ਚੋਣਾਂ, ਪੰਚਾਇਤੀ ਚੋਣਾਂ ਅਸੀਂ ਕਰਵਾ ਦਾਂਗੇ। ਪਰ ਕੁਛ ਚਲੋ ਟੈਕਨੀਕਲੀ ਕਾਰਨ ਬਣੇ, ਲੋਕ ਸਭਾ ਦੀ ਚੋਣ ਅਨਾਉਂਸ ਹੋ ਗਈ, ਉਸ ਕਰਕੇ ਪੰਚਾਇਤੀ ਚੋਣ ਫਸ ਗਈ, ਸਰਪੰਚੀ ਦੀ ਚੋਣ ਹੋ ਨਹੀਂ ਸਕੀ। ਹੁਣ ਤਾਂ ਸੁਭਾਵਿਕ ਹੀ ਹੈ ਕਿ ਦੋਸਤੋ, ਜਿਹੜੀ ਸਰਪੰਚੀ ਦੀ ਚੋਣ ਹੈ, ਇਹ ਚੋਣ ਲੋਕ ਸਭਾ ਚੋਣ ਤੋਂ ਬਾਅਦ ਹੋਊਗੀ। ਪਰ ਤੁਸੀਂ ਦੇਖੋ ਕਿ ਸਿਆਸਤ ਦੇ ਜਿਹੜੇ ਮਿਆਰ ਨੇ, ਉਹ ਮਿਆਰ ਕਿਵੇਂ ਡਿੱਗ ਰਹੇ ਨੇ। ਸ਼ੀਤਲ ਅੰਗੁਰਾਲ ਤੇ ਲੋਕ ਸਭਾ ਮੈਂਬਰ ਜਿਹੜੇ ਹੈਗੇ ਨੇ ਆਪਣਾ ਸੁਸ਼ੀਲ ਕੁਮਾਰ ਰਿੰਕੂ ਜਾਂ ਰਵਨੀਤ ਬਿੱਟੂ ਜਾਂ ਚੱਬੇਵਾਲ ਸਾਹਿਬ ਜਾਂ ਗੁਰਪ੍ਰੀਤ ਜੀਪੀ ਫਤਿਹਗੜ੍ਹ ਸਾਹਿਬ ਵਾਲੇ। ਹੁਣ ਤੁਸੀਂ ਦੇਖੋ ਕਿ ਜਿਹੜੇ ਲੋਕ ਇਹ ਗੱਲ ਕਹਿੰਦੇ ਸੀ ਕਿ ਅਸੀਂ ਇਨਕਲਾਬ ਲੈ ਕੇ ਆਵਾਂਗੇ, ਸ਼ੀਤਲ ਅੰਗੁਰਾਲ ਵਰਗੇ ਲੋਕ ਜਾਂ ਸੁਸ਼ੀਲ ਕੁਮਾਰ ਰਿੰਕੂ ਵਰਗੇ ਲੋਕ, ਉਹ ਲੋਕ ਕਿਵੇਂ ਆਮ ਆਦਮੀ ਪਾਰਟੀ ਦਾ ਸਾਥ ਛੱਡ ਕੇ ਆਖਰ ਉੱਧਰ ਚਲੇ ਗਏ? ਇਹ ਵਿਚਾਰਧਾਰਾ ਰਹਿ ਗਈ ਸਾਡੇ ਲੀਡਰਾਂ ਦੀ। ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਰਵਨੀਤ ਬਿੱਟੂ ਜਿਹੜੇ ਪ੍ਰਣਾਏ ਹੋਏ ਸੀ ਕਾਂਗਰਸ ਨੂੰ, ਪਰਿਵਾਰ ਮਤਲਬ ਜੱਦੀ ਕਾਂਗਰਸੀ ਸੀ, ਉਹ ਕਿਵੇਂ ਬੀਜੇਪੀ ਪਾਰਟੀ ਜੁਆਇਨ ਕਰ ਗਏ? ਗੁਰਪ੍ਰੀਤ ਜੀਪੀ ਆਮ ਆਦਮੀ ਪਾਰਟੀ ਕਿਵੇਂ ਜੁਆਇਨ ਕਰ ਗਏ? ਰਾਜਕੁਮਾਰ ਚੱਬੇਵਾਲ, ਉਹ ਦੇਖੋ ਉਹ ਕਿਵੇਂ ਇੱਧਰ ਆ ਗਏ। ਇਹ ਸਿਆਸਤ ਦੇ ਡਿੱਗਦੇ ਹੋਏ ਮਿਆਰ ਨੇ, ਜਿਨ੍ਹਾਂ ਦੇ ਨੁਕਸਾਨ ਆਪਾਂ ਨੂੰ ਅੱਜ ਨਹੀਂ ਪਤਾ ਲੱਗਣੇ। ਇਹ ਸਭ ਕੁਝ ਇਤਿਹਾਸ ਦੱਸੂਗਾ ਕਿ ਕਿਹੜੀਆਂ ਗਲਤੀਆਂ ਸਾਡੇ ਲੀਡਰਾਂ ਨੇ ਕੀਤੀਆਂ ਤੇ ਉਹਨਾਂ ਕੀਤੀ ਹੋਈ ਗਲਤੀਆਂ ਦੇ ਖਮਿਆਜੇ ਅੱਜ ਅਸੀਂ ਕੀ ਭੁਗਤ ਰਹੇ ਹਾਂ।